ਹਰ ਕੋਈ ਕੰਮ ਤਾਂ ਕਰ ਹੀ ਸਕਦਾ ਕੰਮ 'ਚ ਥੋੜਾ ਕੋਈ ਰੋਕ ਸਕਦਾ ਕਿਸੇ ਮੈਡਮ ਜੀ ਇਹਨਾਂ ਨੇ ਪੰਜਾਬੀਆਂ ਦਾ ਸਾਰੇ ਕੰਮ ਖੋਲੇ ਤੇ ਪੰਜਾਬੀ ਕਰ ਲੈਣ ਕੰਮ ਸਾਰੇ ਜਿਹੜੇ ਮੈਡਮ ਜੀ ਜਿਹੜਾ ਜਿਹੜਾ ਕੰਮ ਪੰਜਾਬੀਆਂ ਨੇ ਛੱਡਿਆ ਅਸੀਂ ਉਹ ਫੜੀ ਹਾਂ ਜਿਹੜੇ ਜਿਹੜੇ ਕੰਮ 'ਚ ਇਹਨਾਂ ਨੂੰ ਸ਼ਰਮ ਆਂਦੀ ਉਹ ਕੰਮ 'ਚ ਸਾਨੂੰ ਪੈਸਾ ਆਂਦੀ ਜੋ ਮਰਜ਼ੀ ਆ ਤੁਸੀਂ ਸਬਜੀ ਦੀ ਰੇੜੀ ਕਿਉਂ ਨਹੀਂ ਲਾਂਦੀ ਤੇ ਸਬਜੀ ਹੋਰ ਕਿੱਥੇ ਲੱਗਦੀ ਨਹੀਂ ਤੁਸੀਂ ਖੇਤਾਂ 'ਚ ਲਾਂਦੀ ਰੇੜੀ ਕਿਉਂ ਨਹੀਂ ਲਾਂਦੀ ਉਹ ਜਾਓ ਸੀ ਦਿਹਾੜੀ ਦਿਹਾੜੀ ਪਟਿਆਲ ਕੰਮ ਕਰੀ ਹੁਣ ਸੀ ਸਬਜ਼ੀ ਦੀ ਰੇੜੀ ਲਾਂਦੀ ਗਲੀਆਂ ਚ ਜਾਂਦੀ ਵੇਕਦੀ ਸਬਜ਼ੀ ਤਾਂ ਹੀ ਪੈਸੇ ਆਂਦੀ ਨਹੀਂ ਬਿਲਕੁਲ ਸਹੀ ਆ ਗੱਲਾਂ ਮਾਰਦੀ ਕੋਈ ਖੇਤਾਂ ਚ ਨਹੀਂ ਲੈਣ ਆਂਦੀ ਗੱਲਾਂ ਓਏ ਆ ਜਾਣਗੇ ਲੋਕੀ ਆਪੀ ਆ ਜਾਣਗੇ ਨਹੀਂ ਆਉਂਦੇ ਲੋਕਾਂ ਦੇ ਘਰ ਵੀ ਜਾਣੀ ਹੁੰਦੀ ਸਾਨੂੰ ਕਹਿੰਦੀ ਸਾਨੂੰ ਕਹਿੰਦੀ ਤੁਸੀਂ ਪੰਜਾਬ ਚ ਅੰਬ ਲੈਣ ਆਂਦੀ ਅਸੀਂ ਅੰਬ ਵੇਚਣ ਆਂਦੀ ਅਸੀਂ ਫਰੂਟ ਵੇਚਣ ਆਂਦੀ ਸਬਜ਼ੀਆਂ ਵੇਚਣ ਆਂਦੀ ਉਹ ਪੰਜਾਬ ਦਾ ਬੱਚਾ ਬੱਚਾ ਕਹੂਗਾ ਪੰਜਾਬ ਦੇ ਵਿੱਚ ਸਿਰਫ ਅੱਜ ਤੋਂ ਬਾਅਦ ਪੰਜਾਬੀ ਰਹੂਗਾ ਪੰਜਾਬੀ ਹਰ ਕੋਈ ਰੇੜੀ ਨਹੀਂ ਨਾ ਲਾਉਂਦਾ ਕੁਝ ਕੁ ਲਾਉਂਦੇ ਆ ਸਾਰੇ ਥੋੜੋ ਲਾਉਂਦੇ ਆ ਪੰਜਾਬੀਆਂ ਮੈਡਮ ਜੀ ਇਹਨਾਂ ਲੋਕਾਂ ਨੂੰ ਸਾਡੇ ਤੋਂ ਵਧੀਆ ਕੰਮ ਆਂਦੀ ਹਾਂ ਹਰ ਇੱਕ ਕੰਮ ਆਂਦੀ ਹਾਂ ਲੇਕਿਨ ਇਹਨਾਂ ਨਾਲ ਨਾ ਸ਼ਰਮੀ ਆਂਦੀ ਕਿਸੇ ਕੰਮ ਦੇ ਵਿੱਚ ਨਹੀਂ ਆਂਦੀ ਇਹ ਤਾਂ ਹੈ ਵੀਰ ਜੀ ਅਸੀਂ ਇਹਨਾਂ ਨੂੰ ਕੁਝ ਕਹਿੰਦੀ ਲਾਲਨ ਮੋਮੋ ਦੀ ਰੇੜੀ ਲਾਲਨ ਕਿਉਂ ਨਹੀਂ ਲਾਂਦੀ ਉਹ ਮੋਮੋ ਸਾਡਾ ਖਾਣ ਪੀਣੀਆਂ ਇਹਨੇ ਜ਼ਿੰਦਗੀ ਲਾ ਲਈ ਬਰਗਰ ਕਿਉਂ ਨਹੀਂ ਲਾਂਦੀ ਬਰਗਰ ਤੇ ਖਾਂਦੀ ਮੋਮੋਸ ਵੀ ਖਾਂਦੇ ਬਰਗਰ ਵੀ ਖਾਂਦੇ ਬੈਠੂ ਤਾਂ ਜਾਂਦੀ ਹਾਂ ਬਰਗਰ ਕਿਉਂ ਨਹੀਂ ਲਾਂਦੀ ਲਾ ਲੈਂਦੀ ਬੜਦੀ ਮੈਂ ਫੇਰ ਉੱਥਈ ਆ ਪੰਜਾਬ ਦਾ ਬੱਚਾ ਬੱਚਾ ਰਹੂਗਾ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਪੰਜਾਬੀ ਰਹੂਗਾ ਪੰਜਾਬ ਦਾ ਬੱਚਾ ਬੱਚਾ ਤੇ ਤਾਂ ਕਹੂਗਾ ਨਾ ਮੈਡਮ ਜੀ ਜੇ ਪੰਜਾਬ ਚ ਕੋਈ ਬੱਚਾ ਰਹੂਗਾ ਇਹੀ ਤਾਂ ਮੁੱਦਾ ਹੈ ਇਹ ਗੱਲ ਕਿਉਂ ਨਹੀਂ ਸਮਝਾਂਦੀ ਸਾਰੇ ਬੱਚੇ ਤੇ ਬਾਹਰ ਭੇਜ ਦਿੰਦੀ ਤੇ ਉਧਰ ਇਧਰ ਆ ਕੇ ਫੇਰ ਕੰਮ ਕਰਦੇ ਪਏ ਆ ਬੱਚੇ ਦੇ ਦੰਦ ਬਾਅਦ ਚ ਕੱਢਦੀ ਹਾਂ ਪਹਿਲਾ ਵਾਰ ਕੱਢਦੀ ਅਧਾਰ ਕੱਢ ਬਾਅਦ ਚ ਬਣਾਉਂਦੀ ਪਾਸਪੋਰਟ ਪਹਿਲਾਂ ਬਣਾਉਂਦੀ ਫਿਰ ਕਹਿੰਦੀ ਪੰਜਾਬ ਦਾ ਬੱਚਾ ਬੱਚਾ ਕਹੂਗਾ ਪੰਜਾਬ ਦੇ ਵਿੱਚ ਪੰਜਾਬੀ ਰਹੂਗਾ ਤੇ ਰਹੂਗਾ ਇਹੀ ਗੱਲ ਜੇ ਟਰੂਡੋ ਕਹੂਗਾ ਸਾਡੇ ਪੱਲੇ ਕੀ ਰੱਖੂਗਾ ਉਹ ਟਰੂਡੋ ਦਾ ਨਾਂ ਲਾ ਲਿਆ ਉਹਨੇ ਇੱਥੇ ਆ ਕੇ ਥਪੇੜਾ ਮਾਰਨੀ ਆ ਤੇਰੇ ਨਹੀਂ ਪਰ ਸਾਡਾ ਵੀ ਮਨਜ ਬਾਹਰ ਜਾਣਾ ਬੰਦ ਕਰਾਉ ਉਹ ਇਹ ਗੱਲ ਮਾਰਦੀ ਉਹ ਤਾਂ ਸਹੀ ਕਹਿ ਰਿਹਾ ਗੱਲ ਪੰਜਾਬੀ ਇੱਥੇ ਰਹੂਗਾ ਫੇਰ ਹੀ ਪੰਜਾਬੀਆਂ ਦਾ ਪੰਜਾਬ ਰਹੂਗਾ ਤੇ ਮੈਂ ਪੰਜਾਬੀ ਹੈਗੇ ਆ ਪੰਜਾਬੀ ਇੱਥੇ ਚੱਲੇ ਚਲੋ ਜਿਓ ਕੰਮ ਕਰਨ ਐ ਤੇ ਕੰਮ ਤਾਂ ਕਰਨਾ ਹੀ ਆ ਤੇ ਮੈਂ ਬੰਦੇ ਬਣ ਕੇ ਕੰਮ ਕਰੇ ਨਾ ਗੰਦ ਪਾਇਆ ਇਹਨੇ ਪੰਜਾਬ ਚ ਗੰਦ ਕੀ ਪਾਇਆ ਗੰਦ ਗੰਦ ਕੀ ਅਸੀਂ ਅਸੀਂ ਦੱਸ ਕੀ ਗੰਦ ਪਾਇਆ ਉਹ ਮਰਜੀ ਗੁਟਕੇ ਖਾ ਖਾ ਕੇ ਇਦਾਂ ਪਤਕਾਰੀਆਂ ਮਾਰਦੇ ਆ ਅਸੀਂ ਤੁਹਾਡੇ ਵਾਂਗੂ ਚਿੱਟਾ ਕਾਲਾ ਤੇ ਨਹੀਂ ਚਿੱਟਾ ਕਾਲਾ ਕਿੱਟਾ ਕਾਲਾ ਤੈਨੂੰ ਖਾਦੀ ਕਿਉਂ ਮੇਰਾ ਮੂੰਹ ਖਲਾਂਦੀ ਗੱਲਾਂ ਮਾਰਦੀ ਦਾ ਮੂੰਹ ਖੋਲਦਾ ਕਿ ਤੇ ਮम्मा ਗੁਟਕੇ ਦਾ ਭਰਿਆ ਹੁੰਦਾ ਤੁਸੀਂ ਮੂੰਹ ਗੂਗੂ ਕਰਦੇ ਦੋ ਰੁਪਏ ਦਾ ਗੁਟਕਾ ਆਂਦੀ ਹਾਂ ਅਸੀਂ ਗੁਟਕੇ ਲਈ ਪਾਂਡੇ ਤਾਂ ਨਹੀਂ ਵੇਚ ਜਾਂਦੀ ਕਰਦੇ ਹਾਂ ਟੂਟੀਆਂ ਤਾਂ ਨਹੀਂ ਲਾਂਦੀ ਗੱਲਾਂ ਮਾਰਦੀ ਕਿਉਂ ਮੇਰਾ ਖਾ ਖਾ ਕੇ ਹਰ ਇੱਕ ਜਗ੍ਹਾ ਥੁੱਕ ਦੇ ਮੈਨੂੰ ਜੀ ਗੂਗਲ ਮੈਪ ਚ ਦੇਖੋ ਨਾ ਲੁਧਿਆਣਾ ਲਾਲ ਦੇਖਦਾ ਟ੍ਰੈਫਿਕ ਜੈਮ ਕਰਕੇ ਨਹੀਂ ਦੇਖਦਾ ਇਹਨਾਂ ਨੇ ਗੁਟਕਾ ਥੁੱਕ ਦੋ ਕੇ ਕੀਤਾ ਨੇ ਵੀ ਦੇਖੋ ਉਹਨਾਂ ਨੇ ਜੇ ਆਏ ਆ ਉਹਨਾਂ ਨੇ ਕੰਮਕਾਰ ਕਰਨਾ ਜਿਹੜੇ ਨਹੀਂ ਪੰਜਾਬੀ ਕਰਦੇ ਸ਼ਰਮ ਮਹਿਸੂਸ ਕਰਦੇ ਰੇੜੀਆਂ ਵੇਚਦੇ ਸ਼ਾਂਤ ਉਹ ਮੈਡਮ ਜੀ ਤੁਸੀਂ ਵੀ ਉਹਨਾਂ ਦੀ ਗੱਲ ਕਰੀ ਜਾਂਦੇ ਹੋ ਮੈਡਮ ਜੀ ਇਹਨਾਂ ਨੂੰ ਪਹਿਲੇ ਪੰਜਾਬੀਆਂ ਵਾਂਗ ਦੇਖ ਕੇ ਵੀ ਸ਼ਰਮ ਨਹੀਂ ਆਂਦੀ ਕਿਹੜੇ ਪਹਿਲੇ ਪੰਜਾਬੀ ਹੂੰ 4 ਵਜੇ ਉੱਠ ਜਾਂਦੀ ਖੇਤਾ 'ਚ ਜਾਂਦੀ ਪੱਠੇ ਲਿਆਂਦੀ ਹਾਂ ਪੱਠੇ ਉਗਾਂਦੀ ਹਾਂ ਪਾਣੀ ਲਾਂਦੀ ਹਾਂ ਹਾਂ ਉਹਨਾਂ ਵਾਂਗ ਵੀ ਅੱਕੀ ਜونی ਸ਼ਰਮ ਆਂਦੀ ਉਹ ਤੇ ਆਖਦੇ ਪੰਜਾਬੀ ਵੀ ਕਰਦਾ ਹੀ ਆ। ਹੋਰ ਸਾਰਾ ਕੰਮ ਤੁਹਾਡੇ ਸਿਰ ਤੇ ਸਿੱਟਿਆ ਸੀ। ਸਿੱਟਿਆ ਮੈਨੂੰ ਲੱਗਦਾ। ਤੁਸੀਂ ਕਿਹੜਾ ਕੰਮ ਕਰਨਾ ਜਾਂਦੀ? ਹਾਂ ਅਸੀਂ ਸਾਰੇ ਕੰਮ ਕਰ ਲੈਨੇ। ਕੋਠੀ ਬਣਾਉਂਦੀ। ਕੋਠੀ ਬਣਾਉਂਦੀ। ਹਾਂ ਹੋਰ ਕੋਠੀ ਕੌਣ ਬਣਾਉਂਦਾ? ਤੂੰ ਆ ਕੇ ਬਣਾਉਣਾ ਇੱਥੇ ਬਿਹਾਰ ਤੋਂ? ਨਹੀਂ ਪੱਟਣ ਕੌਣ ਆਂਦੀ? ਕਿੰਨੇ ਬਾਜਵੇਂ ਆਂਦੀ? ਕਿੰਨੇ ਗੇਲ ਆਂਦੀ? ਕਿੰਨੇ ਗਰੇਵਾਲ ਆਂਦੀ? ਅਸੀਂ ਆਂਦੀ। ਨਹੀਂ ਪੱਟਣ ਕਿੰਨੇ ਬਾਜਵਾ ਗੇਲ? ਇੱਟ ਮੰਗਾਂਦੀ। ਇੱਟ ਮੰਗਾਂਦੀ। ਹਾਂ ਇੱਟ ਕੌਣ ਬਣਾਉਂਦੀ? ਕੌਣ ਲਿਆਉਂਦੀ? ਕੌਣ ਬਣਾਉਂਦੀ? ਕੌਣ ਲਿਆਂਦੀ? ਅਸੀਂ ਲਿਆਂਦੀ। ਕੌਣ ਲੌ ਐ ਕਰਗੀ ਤਕਨ ਫੜਾਂਦੀ ਅਸੀ ਬਣਾਉਂਦੀ ਗੱਲਾਂ ਮਾਰਦੀ ਵੀਰ ਜੀ ਇਹ ਗੱਲ ਤਾਂ ਸਹੀ ਆ ਟੈਲਾਂ ਲਵਾਦੀ ਹਾਂ ਟੈਲਾਂ ਲਵਾਦੀ ਹਾਂ ਲਵਾਈਂਦੀਆਂ ਕੌਣ ਲਾਂਦੀ ਕੌਣ ਲਾਂਦੀ ਬਾਜਵਾ ਲਾਂਦੀ ਗਰੇਵਾ ਲਾਂਦੀ ਸੰਦੂ ਲਾਂਦੀ ਬਾਜਵਾ ਲਾਂਦੀ ਰੰਦਾਵਾ ਲਾਂਦੀ ਕੌਣ ਲਾਂਦੀ ਅਸੀ ਲਾਂਦੀ ਇਹਨੇ ਕਿ ਇਹਨਾਂ ਨੂੰ ਟੈਲ ਨਹੀਂ ਲਾਣੀ ਆਂਦੀ ਵੀਰ ਜੀ ਦੱਸੋ ਇਹਨਾਂ ਨੂੰ ਵੀ ਟੈਲ ਲਾਣੀ ਆਂਦੀ ਸੱਰ ਤੋਂ ਵਧੀਆ ਆਂਦੀ ਪਰ ਇਹਨਾਂ ਨੂੰ ਸ਼ਰਮ ਆਂਦੀ ਹਾਂ ਫੇਰ ਮੇਰਾ ਮੂੰਖ ਲਾਂਦੀ ਨਹੀਂ ਇਹ ਕੰਮ ਤੇ ਹੋਰ ਕੁਝ ਨਾ ਲਾਂਦੀ ਨਾ ਲਾਂਦੀ ਤੇਰੇ ਕਾਂਦੇ ਛਪੇੜ ਜਰੂਰ ਲਾਂਦੀ ਮੈਂ ਦੱਸ ਦਿਆਂ ਉਹ ਤਾਂ ਸਾਰੀ ਦੁਨੀਆ ਜਾਣਦੀ ਕਾਂਦੇ ਛਪੇੜ ਕਿਉਂ ਨਹੀਂ ਲਾਂਦੀ ਪਹਿਲਾਂ ਪਿੱਛੋਂ ਲੈ ਕੇ ਗੱਦੀ ਮਾਰਦੀ ਫੇਰ ਪੰਜ ਸੱਤ ਥੱਪੜੇ ਮਾਰਦੀ ਹਾਂ ਵੀਰ ਜੀ ਦੇਖੋ ਨਾਲੇ ਮੈਨੂੰ ਹੱਥ ਨਾਲ ਉਦਨ ਹੋ ਗਏ ਬੋਂਦੀ ਤੇਰੇ ਜੋਂ ਬਈਆ ਬੇਦਕੀ ਥਾਂ ਦਾ ਪਤਾ ਮੇਰੋਂ ਇੱਥੋਂ ਕੜ ਲੈਣ ਕਿਉਂ ਨੇ ਆਮ ਲੈਣ ਨੇ ਤੁਸੀਂ ਤੂੰ ਕਿਹੜਾ ਸਨੇਲ ਲਾਂਦੀ ਹੈਂ ਤੂੰ ਸਨੇਲ ਲਾਂਦੀ